ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁੱਖਜਿੰਦਰ ਸਿੰਘ ਜੋਧਾਂ, ਜ਼ਿਲ੍ਹਾ ਲੁਧਿਆਣਾ, ਤੇ ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬੀ ਸੱਭਿਆਚਾਰਕ ਚਰਖਾ। ਇਹ ਕੰਮ ਆਪਾਂ ਸਟਾਰਟ ਕੀਤਾ ਜੀ, ਆਪ ਸਾਰਾ ਕੁਝ ਬਣਾਉਂਦੇ ਆ ਆਪਾਂ। ਤੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਚਰਖਾ। ਆਪਣੀਆਂ ਪੁਰਾਣੀਆਂ ਬਜ਼ੁਰਗ ਮਾਤਾਵਾਂ ਘਰ ਦੇ ਵਿੱਚ ਤੇ ਚਰਖਾ ਘਰੇ ਕੱਤਦੀਆਂ ਹੁੰਦੀਆਂ ਸੀਗੀਆਂ, ਤੰਦ ਬਣਾਉਂਦੀਆਂ ਹੁੰਦੀਆਂ ਸੀਗੀਆਂ। ਆਹ ਦੇਖੋ ਜੀ। ਇਹ ਹੈਗਾ ਜੀ ਚਰਖਾ ਤੇ ਟਾਹਲੀ ਦੀ ਲੱਕੜ ਦਾ ਬਣਿਆ ਹੋਇਆ, ਟਾਹਲੀ ਦੀ ਲੱਕੜ ਦਾ ਹੀ ਬਣਾ ਕੇ ਦਵਾਂਗੇ ਸਾਰਿਆਂ ਨੂੰ। ਅਤੇ ਪੁਰਾਣੇ ਚਰਖੇ ਵੀ ਤਿਆਰ ਕੀਤੇ ਜਾਂਦੇ ਆ, ਜਿਹੜੇ ਆਪਣੇ ਆਪਣੇ ਯਾਰ ਮਿੱਤਰ, ਬ੍ਰਦਰ, ਭੈਣ ਭਰਾ ਸਾਰੇ ਘਰੇ ਪਿਆ ਚਰਖਾ ਤਿਆਰ ਕਰਵਾਉਣਾ ਚਾਹੁੰਦੇ ਨੇ, ਉਹ ਵੀ ਤਿਆਰ ਕਰਵਾ ਸਕਦੇ ਨੇ ਤੇ ਸਾਡੇ ਕੋਲੋਂ ਨਵਾਂ ਵੀ ਖਰੀਦ ਸਕਦੇ ਨੇ। ਤੇ ਉਸ ਤੋਂ ਬਾਅਦ ਲੈ ਕੇ ਆਏ ਜੀ ਆਪਾਂ ਚੱਕੀ। ਇਹ ਆਪਾਂ ਘਰ ਬੈਠੇ ਹੀ ਆਪਾਂ ਆਟਾ ਵੀ ਪੀਹ ਸਕਦੇ ਹਾਂ ਤੇ ਦਲੀਆ ਵੀ ਬਣਾ ਸਕਦੇ ਹਾਂ। ਬਹੁਤ ਮਜ਼ਬੂਤ ਟਾਹਲੀ ਦੀ ਲੱਕੜ ਦਾ ਗੰਢ ਬਣਾਇਆ ਗਿਆ ਤੇ ਬਹੁਤ ਵਧੀਆ ਕੁਆਲਿਟੀ ਦਾ ਬਣਿਆ ਇਹ ਜੀ। ਤੇ ਉਸ ਤੋਂ ਬਾਅਦ ਆਪਾਂ ਲੈ ਕੇ ਆਏ ਹਾਂ ਮਧਾਣੀ। ਇਹ ਮਧਾਣੀ ਕਈਆਂ ਦੇ ਘਰਾਂ 'ਚ ਹੁੰਦੀਆਂ ਨੇ, ਪਹਿਲਾਂ ਵੀ ਲੱਸੀ ਮੱਖਣ ਘਰਾਂ ਦੇ ਵਿੱਚ ਹੀ ਬਣਦਾ ਹੁੰਦਾ ਸੀਗਾ। ਤੇ ਚਾਟੀ ਦੀ ਲੱਸੀ ਜਿਹਨੂੰ ਕਹਿੰਦੇ ਆ, ਚਾਟੀ ਦੀ ਲੱਸੀ ਬਹੁਤ ਵਧੀਆ ਘਰਾਂ ਦੇ ਵਿੱਚ ਮੰਨੀ ਜਾਂਦੀ ਸੀ। ਇਹ ਵੀ ਟਾਹਲੀ ਦੀ ਲੱਕੜ ਦੀ ਤਿਆਰ ਕੀਤੀ ਗਈ ਆ। ਤੇ ਸਾਡੇ ਕੋਲੋਂ ਜਿੰਨੀਆਂ ਵੀ ਆਈਟਮਾਂ ਮਿਲਣਗੀਆਂ, ਟਾਹਲੀ ਦੀ ਲੱਕੜ ਦੀਆਂ ਤਿਆਰ ਕੀਤੀਆਂ ਮਿਲਣਗੀਆਂ ਤੇ ਪੂਰੀ ਪ੍ਰੋਪਰ ਪਾਲਿਸ਼ ਕਰਕੇ ਤਿਆਰ ਕੀਤੀਆਂ ਗਈਆਂ। ਇਹਦੇ ਨਾਲ ਪੀੜ੍ਹੀ ਵੀ ਦੇਖੋ ਜੀ, ਟਾਹਲੀ ਦੀ ਲੱਕੜ ਦੀ ਤਿਆਰ ਕੀਤੀ ਗਈ ਆ, ਬਿਲਕੁਲ ਪਾਲਿਸ਼ ਮਾਰੀ ਗਈ ਆ, ਬਿਲਕੁਲ ਤਿਆਰ ਐਨ ਤੇ ਪੂਰੀ ਮਜ਼ਬੂਤ ਪੀੜ੍ਹੀ ਆ ਟਾਹਲੀ ਦੀ ਬਣਾਈ ਗਈ ਆ। ਤੇ ਉਸ ਤੋਂ ਬਾਅਦ ਫੇਰ ਆਪਣੇ ਕੋਲੇ ਚਰਖਾ ਆ ਗਿਆ। ਤੇ ਨਾਲ ਆਪਾਂ ਸ਼ੀਸ਼ੇ ਵੀ ਤਿਆਰ ਕਰਦੇ ਹਾਂ ਜੀ, ਪੱਗ ਬੰਨ੍ਹਣ ਲਈ ਸ਼ੀਸ਼ੇ ਵੀ ਤਿਆਰ ਕਰਦੇ ਹਾਂ ਆਪਾਂ। ਆਪਣਾ ਟੋਟਲੀ ਸਾਰਾ ਲੱਕੜ ਦਾ ਕੰਮ ਆ। ਇੰਟੀਰੀਅਰ ਡੈਕੋਰੇਟਰ ਆਪਣੇ ਕੋਲੋਂ ਡਰੈਸਿੰਗ ਟੇਬਲਾਂ ਵੀ ਵਧੀਆ ਤਰੀਕੇ ਨਾਲ ਬਣਾਈਆਂ ਜਾਂਦੀਆਂ ਨੇ ਤੇ ਹਰ ਇੱਕ ਚੀਜ਼ ਆਪਣੇ ਕੋਲੋਂ ਬਣਾ ਕੇ ਦਿੱਤੀ ਜਾਂਦੀ ਹੈ ਤਸੱਲੀ ਨਾਲ। ਤੇ ਹੋਰ ਵੀ ਅਗਲੀ ਵੀਡੀਓ 'ਚ ਆਪਾਂ ਸੰਦੂਕ ਵੀ ਲੈ ਕੇ ਆਵਾਂਗੇ ਤਿਆਰ ਕਰਕੇ, ਸੰਦੂਕ ਵੀ ਤੁਹਾਨੂੰ ਦਿਖਾਵਾਂਗੇ ਤਿਆਰ ਕੀਤਾ ਹੋਇਆ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਿਆਂ ਨੂੰ। ਤੇ ਆਪਣਾ ਇਲਾਕਾ ਹੈਗਾ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ, ਮਨਕੀਰਤ ਦਸਤਾਰ ਅਕੈਡਮੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਨੰਬਰ ਵੀ ਬੋਲ ਦਿੰਦੇ ਆ, 8264144620, ਸੁੱਖਜਿੰਦਰ ਸਿੰਘ, 8264144620। ਇਸ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਹ ਬਾਰ ਤੁਸੀਂ ਫੇਰ ਦੁਬਾਰਾ ਦਿਖਾ ਦਿਓ ਜੀ ਚਰਖਾ।
ਤੇ ਆਹ ਮਧਾਣੀ ਚੱਕੀ ਜੀ, ਤੇ ਆਹ ਹੋ ਗਈ ਜੀ ਮਧਾਣੀ, ਤੇ ਆਹ ਮਧਾਣੀ ਹੋ ਗਈ ਜੀ। ਤੇ ਆਹ ਹੋ ਗਿਆ ਜੀ ਚਰਖਾ। ਹੋਰ ਵੀ ਜਿੰਨਾ ਵੀ ਸੱਭਿਆਚਾਰਕ ਸਮਾਨ ਸੀਗਾ, ਉਹ ਆਪਣੇ ਕੋਲੋਂ ਮਿਲੂਗਾ ਜੀ ਤਿਆਰ ਕੀਤਾ ਕਰਾਇਆ। ਸੋ ਜਿਹੜੇ ਵੀ ਮੇਰੇ ਯਾਰ ਮਿੱਤਰ, ਬਜ਼ੁਰਗ, ਮਾਤਾ, ਭੈਣ, ਭਰਾ ਇਸ ਚੀਜ਼ਾਂ ਦੇ ਸ਼ੌਕੀਨ ਨੇ ਘਰ ਰੱਖਣ ਦੇ, ਸਾਡੇ ਨਾਲ ਜਰੂਰ ਕੰਟੈਕਟ ਕਰੋ। ਸੁਖਜਿੰਦਰ ਸਿੰਘ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, 8264144620। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।